ਪੀਪਲ ਫਾਰ ਹਿਊਮਨ ਰਾਈਟਸ ਨੇ ਮਾਨਵਤਾ ਦੀ ਸੇਵਾ ਲਈ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਫੋਲ ਦੇ ਕੇ ਸਨਮਾਨਿਤ ਕੀਤਾ ਅਤੇ ਜਿਨ੍ਹਾਂ ਲੋਕਾਂ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਵਾਇਆ। ਇਸ ਮੌਕੇ ਟ੍ਰੈਫਿਕ ਅਧਿਕਾਰੀ ਸਬ ਇੰਸਪੈਕਟਰ ਦਲਜੀਤ ਸਿੰਘ ਨੇ ਕਿਹਾ ਕਿ ਆਪਣੇ ਨਾਬਾਲਗ ਬੱਚਿਆਂ ਨੂੰ ਕੋਈ ਵੀ ਵਾਹਨ ਚਲਾਉਣ ਲਈ ਨਾ ਦਿਓ ਕਿਉਂਕਿ 20 ਤਰੀਕ ਤੋਂ ਬਾਅਦ ਕਾਨੂੰਨ ਬਹੁਤ ਸਖਤ ਹੋ ਰਹੇ ਹਨ ਅਤੇ ਉਸ ਨਾਲ ਬੱਚੇ ਅਤੇ ਮਾਪਿਆਂ ਨੂੰ ਵੀ ਕਾਫੀ ਫੱਟਲਖੁਆਰੀ ਹੋਵੇਗੀ। ਜੇਕਰ ਬੱਚਾ ਬਿਨਾਂ ਲਾਇਸੈਂਸ ਤੋਂ ਫੜਿਆ ਜਾਂਦਾ ਹੈ ਤਾਂ ਉਸ ਦਾ ਲਾਇਸੈਂਸ ਸਸਪੈਂਡ ਕੀਤਾ ਜਾਵੇਗਾ ਅਤੇ 1 ਸਾਲ ਲਈ ਵਾਹਨ ਦੀ ਆਰਸੀ ਸਸਪੈਂਡ ਕੀਤੀ ਜਾਵੇਗੀ ਇਸ ਮੌਕੇ ਸੰਸਥਾ ਦੇ ਚੀਫ ਬੈਟਰਨ ਸਰਦਾਰ ਚਰਨਜੀਤ ਸਿੰਘ ਨੇ ਕਿਹਾ ਕਿ ਸਾਡੀ ਸੰਸਥਾ ਸਮੇਂ ਸਮੇਂ ਸਿਰ ਲੋਕ ਭਲਾਈ ਦੇ ਕੰਮ ਕਰਦੀ ਹੈ ਅਤੇ ਅਗਾਹ ਵੀ ਕਰਦੀ ਰਹੇਗੀ ਅੰਮ੍ਰਿਤਸਰ ਤੋਂ ਨਿਊਜ਼ 24 ਪੰਜਾਬ ਲਈ ਸੈਲ ਮੁਕਤਾ ਦੀ ਖਾਸ ਰਿਪੋਰਟ ਜੀ ਪਾਲਾ ਬਹੁਤ ਹੀ ਵਧੀਆ ਤੇ ਜਣਿਕ ਹੈ ਔਰ ਜਿਸ ਤਾ ਕਿ ਐਨ ਪੀਓਸ ਦੇਰ ਨਾਲ ਆ ਕੇ ਖਾ ਦਿੰਦੀਆਂ ਔਰ ਜਿਸ ਤਰ੍ਹਾਂ ਕਿ ਰੋਡ ਸੇਫਟੀ ਦਾ ਸੇ ਇਹਨਾਂ ਨੇ ਪ੍ਰੋਗਰਾਮ ਆਜੋ ਲਿਖਿਆ ਵਾ ਤੇ ਉਹਨਾਂ ਨੇ ਫੇਰ ਚਲਾਇਆ ਲੋਕਾਂ ਨੂੰ ਅਵੇਅਰ ਕੀਤਾ ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਕੀਤੀ ਉਹਨਾਂ ਨੂੰ ਫਲਾਫ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ ਉਹਨਾਂ ਨੇ ਹੈਲਮਟ ਪਾਏ ਸੀ 100 ਰੁਪਏ ਵੰਡੇ ਸੀ ਔਰ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਅੰਗ ਸਮਝਾਇਆ ਕਿ ਆਪਣੇ ਜਿਹੜੇ ਛੋਟੇ ਅਨਵਾਲਕ ਬੱਚੇ ਨੇ ਉਹਨਾਂ ਨੂੰ ਕੋਈ ਵੀ ਟੂ ਡੀਲਰ ਜਾਂ ਬੋਡੀ ਨੇ ਮਾ ਦਿਓ ਤਾਂ ਜੋ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਾਨੂੰਨ ਹੈ ਨਿਯਮ ਲਾਗੂ ਹੋਣੇ ਨੇ ਇਦੇ ਵਿੱਚ ਮਾਪਿਆਂ ਨੂੰ ਜਿਹੜੀ ਉਹ ਸਜ਼ਾ ਜਾਂ 25000 ਰੁਪਏ ਦਾ ਜੁਰਮਾਨਾ ਵਾ ਉਹ ਬਚਿਆ ਜਾ ਸਕੇ ਜਿਹੜੀ ਇਹ ਸਜ਼ਾ ਹੈ 3 ਸਾਲ ਕੈਦ ਆ ਤੇ 25000 ਜੁਰਮਾਨਾ ਇਹਦੇ ਨਾਲ ਹੋਰ ਵੀ ਐਸੀ ਚੀਜ਼ਾਂ ਜਿਹੜੀਆਂ ਲੋਕੀ ਸ਼ੇਅਰ ਨਹੀਂ ਕਰਦੇ ਕੋਈ ਕਹੇ ਆ ਕਿ ਜਿਸ ਵਹੀਕਲ ਤੇ ਬੱਚਾ ਉਹ ਕਾਨੂੰਨ ਦੀ ਲੰਘਣਾ ਕਰਦਾ ਪਾਇਆ ਗਿਆ ਉਸ ਵਹੀਕਲ ਦੀ ਆਦਸੀ ਜਿਹੜੀ ਉਹ 1 ਸਾਲ ਬਾਅਦ ਤੇ ਸਸਪੈਂਡ ਕੀਤੀ ਜਾਏਗੀ ਔਰ ਨਾਲ ਜਿਹੜਾ ਬੱਚਾ ਉਸ ਨੇ ਕਾਨੂੰਨ ਦੀ ਲੰਘਣਾ ਕਰਦਾ ਪਿਆ ਉਸ ਬੱਚੇ ਦਾ ਡਰਾਈਵਿੰਗ ਲਾਇਸੈਂਸ 7 ਸਾਲ ਵਾਸਤੇ ਨਹੀਂ ਬੜ ਪਾਏਗਾ ਕਿ ਸਾਥੇ ਸਾਹ ਦੇ ਬੰਲੋ ਇਸ ਨੂੰ ਮੰਨ ਜੇ 18 ਸਾਲ ਹੈ 18 ਸਾਲ ਤੋਂ ਲੈ ਕੇ 25 ਸਾਲ ਤੱਕ ਉਹਦਾ ਡਰਾਈਵਿੰਗ ਰਾਈਸੈਂਸ ਨਹੀਂ ਬਣ ਕਰਦਾ ਇਹ ਵੀ ਇੱਕ ਬਹੁਤ ਵੱਡੀ ਸਜ਼ਾ ਵਾ ਤੇ ਕੋਈ ਵੀ ਬੱਚਾ ਇਹ ਨਹੀਂ ਚਾਹੇਗਾ ਕਿ ਸਾਡੇ ਬਾਪ ਨੂੰ ਇਹ ਸਜ਼ਾ ਹੋਵੇ ਸੋ ਇਹ ਤੁਹਾਡੇ ਮਾਧਿਮ ਰਾਹੀਂ ਆਂ ਲੋਕਾਂ ਤੱਕ ਜਾਗਰੂਕ ਕਰਨਾ ਚਾਹੀਦਾ ਹੈ ਕਿ ਸਕੂਲਾਂ ਦੇ ਵਿੱਚ ਲਿਖਿਆ ਜਿਸਾ ਅਸੀਂ ਪਹਿਲੇ ਦਿਨ ਅਸੀਂ ਪ੍ਰੋਗਰਾਮ ਕੀਤਾ ਸੀ ਲਖੰਡਰਾ ਸਕੂਲ ਉਸ ਦਿਨ ਜਿਹੜੇ ਪੇਰੈਂਟਸ ਨਾਲ ਮੀਟਿੰਗ ਸਾਡੀ ਹੋਈ ਤੇ ਸਕੂਲ ਸੰਬੰਧਕਾ ਨਾਲ ਹੋਈ ਉਹਨਾਂ ਤੋਂ ਸਾਨੂੰ ਬੜਾ ਸੁਭਾਸ਼ਨ ਲੱਗਿਆ ਸੀਗਾ ਕਿ ਕਿਤੇ ਨਾ ਕਿਤੇ ਬਾਪੇ ਵੀ ਬੱਚਿਆਂ ਤੋਂ ਮੁਟਪੁਰੀ ਬੱਸ ਕਹਿ ਰਹੇ ਸੀ ਕਿ ਉਹਨਾਂ ਦੇ ਹਾਣ ਵਿੱਚ ਹਾਂ ਭਰਦੇ ਆ ਜਦੋਂ ਇਹ ਕਾਨੂੰਨ ਲਾਗੂ ਹੋ ਗਿਆ ਪਹਿਲੀ ਤਰੀਕ ਨੂੰ ਜਦੋਂ ਇਹ ਲੈਟਰ ਨਹੀਂ ਸੀ ਆਈ ਲੋਕਾਂ ਨੂੰ 20 ਤਰੀਕ ਦਾ ਤਾਂ ਟਾਈਮ ਨਹੀਂ ਸੀ ਪਤਾ ਉਸ ਦਿਨ ਦੇਖਣਾ ਸੀ ਕਿ ਉਹ ਜਿਹੜੇ ਚੌਕ ਛੜਕਾ ਖਾਲੀ ਸੀ ਗਿਆ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਆ ਰਹੇ ਸੀਗੇ ਜਦੋਂ ਛੁੱਟੀ ਹੋਈ ਸੀਗੀ ਉਦੋਂ ਪੇਰੈਂਟ ਸਕੂਲੋਂ ਬੱਚਿਆਂ ਨੂੰ ਲੈਣ ਵਾਸਤੇ ਆਏ ਸੀ ਤੇ ਇਹ ਦੇਖਿਓ ਜਿਹੜੇ ਬੱਚੇ ਪੜ੍ਹਦੇ ਹੋ ਉਹ ਤਾਂ ਠੀਕ ਹੈ ਜਿਹੜੇ ਕੁਝ ਬੱਚੇ ਜਿਹੜੇ ਬਾਹਰੋਂ ਆ ਕੇ ਰੌਂਦੀਆਂ ਮਾਰਦੇ ਆ ਸਕੂਲਾਂ ਕਾਰ ਜਾਂ ਕੇ ਘੁੰਮਦੇ ਆ ਉਹਨਾਂ ਤੇ ਵੀ ਬੜੀ ਠੱਲ ਪੈਗੀ ਇਹ ਤਾਂ ਬਹੁਤ ਵੱਡਾ ਜਿਹੜਾ ਕਾਨੂੰਨ ਆਇਆ ਇਹ ਲੋਕਾਂ ਨੂੰ ਸੁੱਖਾ ਸਾਥ ਰਹੇਗਾ ਕਾਂਸ ਕਰਕੇ ਪੱਛਿਆਂ ਦੇ ਮਾਪਿਆਂ ਨੂੰ ਅਸੀਂ ਮਾਪਿਆਂ ਨੂੰ ਹੱਦ ਵਰੀ ਉਹਨਾਂ ਨੂੰ ਬਦਨਾਮ ਕਰ ਰਹੇ ਆ ਕਿ ਮਾਪਿਆਂ ਦੀ ਜ਼ਿੰਮੇਵਾਰੀ ਹੈ ਇਸਨੇ ਕਿਤੇ ਇਹ ਸਾਡੇ ਪ੍ਰਬੰਧਕਾਂ ਦੀ ਜਾਂ ਸਾਡੇ ਸਕੂਲ ਦੇ ਪ੍ਰਸ਼ਾਸਨ ਦੀ ਕੋਈ ਨਾ ਕੋਈ ਸਾਰੇ ਸਾਡੇ ਸਮਾਜ ਦੀ ਜਿੰਮੇਵਾਰੀ ਬਣਦੀ ਆ ਇਹਨੂੰ ਆਪਾਂ ਰਸਮੇ ਤੇ ਇਕੱਠਿਆਂ ਕਰਨਾ ਤੇ ਆਉਣ ਵਾਲੇ ਟਾਈਮ ਦੇ ਇਸ ਮੋਟਾ ਦੀ ਗਿੰਤੀ ਵਧਦੀ ਜਾ ਰਹੀ ਆ ਇਹਨੂੰ ਆਪਾਂ ਘਟਾਉਣਾ ਬਾਈ ਜੀ ਕਰਦੇ ਮੋਟਰਸਾਈਕਲ ਦੇ ਦੋ ਤਿੰਨ ਜਣੇ ਹੁੱਲੜਵਾਜੀ ਕਰਦੇ ਨੇ ਦੋ ਦੋ ਲੱਖ ਦੇ ਉਹਨਾਂ ਨੂੰ ਮੋਟਰਸਾਈਕਲ ਲੈ ਕੇ ਦਿੱਤੇ ਜਾਂਦੇ ਨੇ ਛੋਟੀ ਉਮਰ ਦੇ ਵਿੱਚ ਹੀ ਇਹ ਦੇਖੋ ਜੀ ਇਹ ਜਿਹੜਾ ਕਰੇਜ ਹੈ ਦੌੜ ਲਵਾਂਤਾ ਜਾ ਰਿਹਾ ਸੀਗਾ ਉਹਨਾਂ ਜਿਹੜੇ ਛੋਟੇ ਬੱਚੇ ਨੇ ਜਿਹੜੇ 16 ਸਾਲ ਤੋਂ ਲੈ ਕੇ 18 ਸਾਲ ਦੇ ਬੱਚੇ ਨੇ ਉਹਨਾਂ ਨੇ ਇੱਕ ਲੈਟਰ ਹੈਗਾ ਲੈਟਰ ਵਿੱਚ ਇਹ ਕਲੀਅਰ ਕੀਤਾ ਗਿਆ ਕਿ 16 ਸਾਲ ਤੋਂ ਲੈ ਕੇ 18 ਸਾਲ ਦਾ ਬੱਚਾ ਜਿਹੜਾ ਵੀ ਕੋਈ ਵੀ ਉਹ ਕੋਈ ਵੀ ਵੱਡਾ ਵਹੀਕਲ ਨਹੀਂ ਚਲਾ ਸਕਦਾ ਜਾਂ ਜਿਹੜੀ ਇਲੈਕਟ੍ਰਿਕ ਸਕੂਟਰ ਆ ਜਿਹੜਾ ਕਿ ਲੋ ਸਪੀਡ ਆ ਉਹ ਚਲਾ ਸਕਦਾ ਹਾਈ ਸਪੀਡ ਜਿਹਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗੀ ਹੁੰਦੀ ਆ ਉਹ ਨਹੀਂ ਚਲਾ ਸਕਦਾ ਤੇ ਉਹ ਬੱਚਾ ਜਿਹੜਾ ਲੋ ਜਿਹੜੀ ਲੋ ਸਪੀਡ ਦਾ ਵਹੀਕਲ ਚਲਾਏਗਾ ਉਹਨੇ ਸਿਰ ਤੇ ਹੈਲਮਟ ਹੋਏਗਾ ਜਾਂ ਦਸਤਾਰ ਸੱਜੀ ਹੋਏਗੀ ਤਾਂ ਇਹ ਬੰਦਾ ਬੱਚਾ ਜਿਹੜਾ ਉਹ ਰੋੜ ਤੇ ਵਹੀਕਲ ਐਕਟਰ ਸਰ ਅੱਜ ਤਾਂ ਮੈਕਰੀ ਸੁਸਤਾ ਏਦਾਂ ਕਿਸ ਤਰ੍ਹਾਂ ਦਾ ਪ੍ਰਚਾਰਾ ਕੀਤਾ ਇਹ ਸਾਡੇ ਜੀ ਗਨੀ ਪਟਿਆ ਡਾਕਟਰ ਚੰਜੀਤ ਸਿੰਘ ਜੀ ਸਾਡੇ ਨਾਲ ਆਏ ਉਹਨਾਂ ਸਸਲਾ ਨਾਮ ਤੇ ਇਹਨਾਂ ਦਾ ਤੁਹਾਨੂੰ ਬਾੜ-ਬਾਤ ਆਸਤਾ ਤੇ ਮੈਂ ਹੁਣ ਅਗਲੀਆਂ ਜਦੋਂ ਦੱਸਾਂਗਾ ਤੁਹਾਨੂੰ ਪੂਰਾ ਨਾਮ ਪੀਪਲ ਫਾਰ ਹੋਮ ਰਾਈਟਸ ਜੀਪ ਡਾਟਰ ਚੰਜੀ ਸਿੰਘ ਔਰ ਚੇਅਰਮੈਨ ਗਿਨੀ ਪਾਟਿਆ ਜੀ ਔਰ ਭਾਜੀ ਦਰਜੀਸ਼ ਸਿੰਘ ਜੀ ਐਸਆਈ ਜਿੰਨਾਂ ਦਾ ਜਿਹੜਾ ਇਹਨਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਸਭ ਦੇ ਨੂੰ ਅਵੇਅਰ ਕੀਤਾ ਹੈ ਔਰ ਪਬਲਿਕ ਨੂੰ ਜਿਨ੍ਹਾਂ ਨੇ ਪ੍ਰੋਪਰਟਾ ਨਾਲ ਹੈਲਮਟ ਪਾਏ ਸੀ ਉਹਨਾਂ ਨੂੰ ਆਪਾਂ ਫਲਾਵਰ ਸਿੱਕ ਦੇ ਕੇ ਸਨਮਾਨ ਦੇ ਕੇ ਆ ਗਿਆ ਸਾਡੀ ਟੀਮ ਵੱਲੋਂ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਪਲੱਸ ਇਹਦੇ ਨਾਲ ਜਿਹੜੇ ਛੋਟੇ ਬੱਚੇ ਚਲਾ ਰਹੇ ਸੀਗੇ ਹਵੀਕਲ 2 ਵੀਲਰ ਦਾ 4 ਵੀਲਰ ਉਹਨਾਂ ਨੂੰ ਸਮਝਾਇਆ ਗਿਆ ਕਿ 20 ਤਰੀਕ ਤੱਕ ਤੁਹਾਨੂੰ ਜਿਹੜਾ ਵਾ ਉਹ ਅਸੀਂ ਹੱਦੀ ਉਹ ਮਰਾਜਾ ਔਰ ਪ੍ਰਸ਼ਾਸਨ ਵੱਲੋਂ ਤੁਹਾਨੂੰ ਅਗਰਾਹ ਕੀਤਾ ਜਾਂਦਾ ਹੈ ਕਿ ਤੁਸੀਂ 20 ਤਰੀਕ ਤੋਂ ਬਾਅਦ ਕੋਈ ਵੀ ਜਿਹੜੀ ਹੈ ਵਾਹਨ ਜਿਹੜਾ ਨਹੀਂ ਚਲਾਉਣਾ ਉਹਦੇ ਲਈ লাইਸੈਂਸ ਜ਼ਰੂਰੀ ਆ ਕਿਹੜੀ ਕਿਹੜੀ ਏਰੀਆ ਵਿੱਚ ਕਿਹੜਾ ਕਿਹੜਾ ਤੁਹਾਨੂੰ ਲਾਇਸੈਂਸ ਦੀ ਜ਼ਰੂਰੀ ਆ ਇਲੈਕਟ੍ਰੀਕਲ ਵਾਂਟ ਜਿਵੇਂ ਚਲਾਉਣਾ ਵਾ ਦੂਸਰਾ ਕਿਵੇਂ ਚਲਾਉ ਉਹਦੀ ਲਿਮਟ ਕਿੰਨੀ ਹੈ ਇਹਦੇ ਬਾਰੇ ਸਮਝਾ ਕੇ ਜਿਹੜਾ ਪਿੱਤਲ ਫਾਰ ਹੂਮਰ ਹੈ ਤੋਂ ਅਗਰ ਪਿਆ ਗਿਆ ਤੇ ਤਾਂ ਜੋ ਤੁਹਾਡੇ ਮਾਪਿਓ ਨੂੰ ਸਜਾਣਾ ਹੋ ਸਕੇ ਕਿਉਂਕਿ ਜੇਕਰ ਛੋਟਾ ਬੱਚਾ ਚਲਾਉਂਦਾ ਉਹਨੂੰ 250000 ਰੁਪਏ ਜੁਰਮਾਨਾ ਔਰ 2 ਤੋਂ 3 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ ਜੇਕਰ ਛੋਟਾ ਬੱਚਾ ਚਲਾਉਂਦਾ ਕਹੇ ਜਾਂਦਾ 20 ਤਰੀਕ ਤੋਂ ਬਾਅਦ ਕਿਉਂਕਿ ਇਹ ਜਿਹੜਾ oprala ਜਿਹੜਾ people for human rights ਵੱਲੋਂ ਜਿਹੜਾ ਸਮੇਂ-ਸਮੇਂ ਸਰਕੇਤੇ ਕੀਤੇ ਜਾਂਦੇ ਨੇ ਇਹ oprala ਜਿਹੜਾ ਪੁਲਿਸ ਪ੍ਰਸ਼ਾਸਨ ਦੇ ਨਾਂ ਰੱਖ ਕੇ ਜਿਹੜਾ ਸਾਡੇ ਕੋਲ ਬੈ ਗਿਆ ਧੰਨਵਾਦ ਜੈ ਹਿੰਦ ਅੱਜ ਦਾ oprala people for human rights ਸਾਡੇ ਚੀਫ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ ਔਰ ਤੜਾ ਦਾਸ ਚੇਅਰਮੈਨ ਗਿੰਨੀ ਪਟਿਆ ਸਾਡੀ ਟੀਮ ਵੱਲੋਂ ਸੰਜਾ ਉਪਰਾਲਾ ਨਾਲ ਸਾਡੇ ਦਰਜੀਤ ਸਿੰਘ ਭਾਜੀ ਜਿਹੜੇ ਲੋਕਾਂ ਨੂੰ ਵੇਅਰ ਕਰਦੇ ਨੇ ਇੱਕ ਇੰਨਾ ਅੱਛਾ ਉਪਰਾਲਾ ਕਰਦੇ ਆ ਲੋਕਾਂ ਨੂੰ ਸੰਜਾਉਂਦੇ ਆ ਪਰ ਬੱਚਿਆਂ ਨੂੰ ਵੀ ਐਜੂਕੇਸ਼ਨ ਦਿੰਦੇ ਆ ਕਿ ਤੁਸੀਂ ਟ੍ਰੈਫਿਕ ਦੇ ਪ੍ਰਤੀ ਸੁਚੇਤ ਰਹੋ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸੰਝਾ ਕੇ ਉਹਨਾਂ ਨੂੰ ਸਿਆਣਾ ਤੇ ਸਮੇਂਗਰ ਬਣਾ ਸਕੀਏ ਆ ਵੀ ਮੁਸ਼ਕਿਲ ਚ ਲਿਆਨ ਨਾ ਲੋਕਾਂ ਨੂੰ ਮੁਸ਼ਕਿਲ ਚ ਲਿਆਨ ਔਰ ਜਿਹੜਾ ਨਵਾਂ ਇੱਕ ਨਿਯਮ ਆਇਆ 25 ਤਰੀਕ ਤੋਂ ਬਾਅਦ 21 ਤਰੀਕ ਤੋਂ ਬਾਅਦ ਦੀ 25000 ਰੁਪਏ ਜੁਰਮਾਨਾ ਔਰ ਅਗਰ ਬੱਚੇ ਪਕੜੇ ਗਏ ਲੈ ਕਿਸੇ ਹਸਕਮ ਦੇ ਇਤੇ ਮਾਪਿਆਂ ਨੂੰ ਸਜ਼ਾ ਹੋਏਗੀ ਦੇਖੋ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੋ ਗਈਆਂ ਬਹੁਤ ਹੀ ਜ਼ਰੂਰੀ ਹੈ ਇਹ ਚੀਜ਼ਾਂ ਨੂੰ ਤੁਹਾਨੂੰ ਸਮਝਣਾ ਪਏਗਾ ਇੱਕ ਦਿਨ ਅਸਾਂ ਆਣਾ ਹੀ ਸਿੱਖਿਓ ਆਣਾ ਸੀ ਕਿਉਂਕਿ ਸਮਝਦਾਰ ਹੋਣਾ ਬਹੁਤ ਜ਼ਰੂਰੀ ਹੈ ਨੌਲੇਜ ਹੋਣਾ ਬਹੁਤ ਜ਼ਰੂਰੀ ਹੈ ਬਿਨਾ ਲਾਇਸੈਂਸ ਤੋਂ ਤੁਸੀਂ ਗੱਡੀ ਕੋ ਚਲਾਓਗੇ ਤਾਂ ਬਹੁਤ ਮਾੜੀ ਗੱਲ ਹੈ ਬੰਦੇ ਨੂੰ ਐਜੂਕੇਸ਼ਨ ਹੀ ਨਹੀਂ ਹੈਗੇ ਉਹ ਚੀਜ਼ ਨੂੰ ਕਿਉਂ ਹੋਣਾ ਹੈ ਅਸੀਂ ਬਿਲਕੁਲ ਉਹ ਮੇਰੇ ਖਿਆਲ ਦੇ ਵਿੱਚ ਅੱਜ ਕੱਲ ਇਹ ਕੋਰੋਨੇ ਇਲੈਕਟ੍ਰਿਕ ਸਕੂਟਰ ਕੱਢਿਆ ਉਹਦੇ ਤੇ ਤੁਸੀਂ ਉਹਦਾ ਡਰਾਈਵਿੰਗ ਲਾਇਸੈਂਸ ਬਣਾ ਕੇ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ ਜੇ ਉਹ ਨਿਯਮ ਆ ਉਹਨੂੰ ਫਾਲੋ ਕਰੋ ਤਾਂ ਜੋ ਲੋਕਾਂ ਨੂੰ ਵੀ ਆਪਾਂ ਨਾ ਖਰਾਬ ਕਰੀਏ ਨਾ ਲੋਕਾਂ 'ਚ ਕੋਈ ਚੀਜ਼ ਹੋ ਜਾ ਐਕਸੀਡੈਂਟ ਕਿਉਂ ਹੁੰਦੇ ਆ ਅਚਾਨਕ ਇਸ ਦਾ ਤਾਂ ਹੁੰਦਾ ਪੁੱਛੋਲੇ ਖਿਲਾੜਦੇ ਆ ਬੱਚੇ ਖਲੋਂਦੇ ਨਹੀਂ ਡਰਦੇ ਮਾਰੇ ਭੱਜ ਬੰਦੇ ਆ ਗਲਤੀ ਕਿੱਤੇ ਆ ਉਹ ਮਾਪ-ਬਾਪ ਦੀ ਗਲਤੀ ਆ ਹਰ ਵਾਰ ਪੁਲਿਸ ਪ੍ਰਸ਼ਾਸਨ ਦੀ ਗਲਤੀ ਨਹੀਂ ਹੈ ਦੇਖੋ ਮਾਪੇ ਨੂੰ ਮੈਂ ਹਰ ਵਾਰ ਇਹ ਗੱਲ ਕੰਨਾ ਕਿ ਮਾਪੇ ਬਾਪ ਲਈ ਵੀ ਜ਼ਰੂਰੀ ਆ ਸਾਡੇ ਬੱਚੇ ਬਹੁਤ ਕੀਤੇ ਆ ਦੇਸ਼ ਦੇ ਦਰਹੋਰ ਬੰਨਾ ਇਹਨਾਂ ਨੇ ਅਸੀਂ ਇਹਨਾਂ ਨੂੰ ਅਵੇਅਰ ਕਰੀਏ ਇਹਨਾਂ ਨੂੰ ਨਿਮਾਤ ਪ੍ਰਤੀ ਸੇਧ ਕਰੀਏ ਤਾਂ ਜੋ ਜੀਐਮ ਦੇ ਚ ਬੱਚੇ ਰਹਿਣ ਔਰ ਆਪਣੇ ਆਲੇ ਦੁਆਲੇ ਲੋਕਾਂ ਨੂੰ ਸਮਝਾ ਜੋ ਅੱਜ ਸਾਡੀ ਐਨਜੀਓ ਕਰ ਰਹੀ ਹੈ ਔਰ ਦਰਜੇ ਤੋਂ ਹੀ ਅਸਾਈਨ ਕਰਦੇ ਪਏ ਨੇ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਅੱਛੀ ਗੱਲ ਆ ਇਹ ਉਪਰਾਲੇ ਹੁੰਦੇ ਨੇ ਰਣੇ ਕਹਿੰਦੇ ਆ ਤਾਂ ਜੋ ਆਨਮਲ ਸਮੁੱਚ ਅਸੀਂ ਆਪਣੇ ਬੱਚਾ ਨੂੰ ਵੀਅਰ ਕਰ ਸਕੀਏ ਔਰ ਪੇਰੈਂਟ ਵੀ ਚਾਹੀਦਾ ਕਿ ਆਪਣੇ ਆਸ-ਪਾਸ ਆਪਣੇ ਆਸ-ਪਾਸ ਦੇ ਲੋਕਾਂ ਨੂੰ ਸੁਚੇਤ ਕਰਨ ਦੇ ਜਿਨ੍ਹਾਂ ਨੇ ਸੀਟ ਬੈਲਟ ਲਾਈ ਜਿਨ੍ਹਾਂ ਨੇ ਹੈਲਮਟ ਪਾਇਆ ਸੀ ਉਹ ਚੀਜ਼ ਨੂੰ ਦੇਖ ਕੇ ਬੜਾ ਮਨ ਖੁਸ਼ ਆ ਇਹ ਲੋਕ ਸਮੇਤਾਰ ਨੇ ਇਹ ਕੋਈ ਲਾਦ ਨੂੰ ਜਾ ਕੇ ਸਮਝਾਉਣ ਦੇਖੋ ਜਦੋਂ ਬੱਚੇ ਦਾ ਚਲਾਣ ਹੁੰਦਾ ਵਾ ਹੁਣਾਲੇ ਨਾ ਛੱਡੋ ਜੀ ਆਪਾਂ ਆਪਣੇ ਬੱਚੇ ਨੂੰ ਪਹਿਲਾ ਸਟੈਪ ਗਲਤ ਕਰ ਦਿੰਦੇ ਆ ਚਾਹੀਦਾ ਕਿ ਬੱਚੇ ਦਾ ਚਲਾਣ ਹੋਣ ਲੱਗਾ ਤਾਂ ਹੁਣ ਲਈਏ ਉਹਨੂੰ ਆਪਣੇ ਕਾਜ ਪੂਰੇ ਕਰਨ ਲਈਏ ਤਾਂ ਜੇ ਇੱਕ ਵਾਰੀ ਗਲਤੀ ਫੜੀ ਗਈ ਹੈ ਮੇਰੇ ਆਪਣੇ ਸਮਝ ਆ ਜੈਨੇ ਤੋ ਮੇਰੀ ਤਾਂ ਅਪੀਲ ਆਪਣੇ ਹਰ ਮਾਵਾਬ ਦੇ ਅੱਗੇ ਕਿ ਆਪਣੇ ਬੱਚਿਆਂ ਨੂੰ ਸਮਝਾਓ ਸਿੱਖੇਤ ਕਰੋ ਔਰ ਐਜੂਕੇਸ਼ਨ ਦਿਓ ਕਿਹੜੀ ਚੀਜ਼ ਦੀ ਜ਼ਰੂਰਤ ਹੈ